ਮਾਂ ਨੇ ਆਪਣਾ ਨਵ ਜੰਮਿਆ ਪੁੱਤ ਇਸ ਕਰਕੇ ਵੇਚ ਦਿੱਤਾ 1.80 ਲੱਖ ਰੁਪਏ ਚ ਜਿਸ ਨੂੰ ਵੇਚ ਕੇ ਚੰਗਿਆ ਭੜਿਆ ਲੋਕਾਂ ਦੀਆਂ ਅੱਖਾਂ ਸ਼ਰਮ ਦੇ ਨਾਲ ਝੁਕ ਗਈਆਂ ਤੇ ਸੋਚਣ ਲਈ ਮਜਬੂਰ ਹੋ ਗਏ ਕਿ ਇਹ ਕਿਹੋ ਜੀ ਨੌਕਤ ਮੇਰੇ ਸੋਹਣੇ ਦੇਸ਼ ਪੰਜਾਬ ਦੀ ਤਰਕੀ ਤੇ ਆ ਗਈ ਜਾਂ ਮੇਰੇ ਸੋਹਣੇ ਦੇਸ਼ ਪੰਜਾਬ ਦੇ ਲੋਕਾਂ ਦੀ ਸੋਚ ਦੇ ਵਿੱਚ ਐਡੀ ਵੱਡੀ ਗ੍ਰਾਵਟ ਆ ਜਾਣੀ ਇੱਕ ਬਹੁਤ ਹੀ ਵੱਡੇ ਸਵਾਲ ਪੈਦਾ ਕਰ ਰਹੀ ਆ ਤੁਸੀਂ ਸਭ ਜਾਣਦੇ ਹੋ ਤੁਸੀਂ ਸਾਰਿਆਂ ਨੇ ਮੀਡੀਆ 'ਚ ਵੇਖਿਆ ਖਬਰਾਂ ਪੜ੍ਹੀਆਂ ਸੁਣੀਆਂ ਉਸ ਮਾਂ ਦਾ ਆਪਣਾ ਵੀ ਬਿਆਨ ਸੁਣਿਆ ਜਿਸ ਨੇ ਦੱਸਿਆ ਕਿ ਮੈਂ ਆਪਣਾ ਬੱਚਾ 180000 ਰੁਪਏ ਚ ਵੇਚ ਦਿੱਤਾ ਕਿਉਂ ਵੇਚ ਦਿੱਤਾ ਕੀ ਨੌਬਤ ਆ ਗਈ ਮਾਂਵਾਂ ਨੂੰ ਤੇ ਆਪਣੇ ਬੱਚੇ ਜਾਣ ਤੋਂ ਵੀ ਪਿਆਰੇ ਹੁੰਦੇ ਨਹੀਂ ਰੱਬ ਦੇ ਕੋਲ ਅਰਦਾਸਾਂ ਬੇਨਤੀਆਂ ਕਰ ਕਰਕੇ ਬੱਚੇ ਮੰਗੇ ਜਾਂਦੇ ਨੇ ਤੇ ਆਖਰਕਾਰ ਜੇ ਮਾਂ ਕੋਈ ਬੱਚਾ ਵੇਚਣ ਤੇ ਆ ਗਈ ਤੇ ਇਹ ਕੀ ਹਾਲਾਤ ਹੋਣਗੇ ਕਿਉਂ ਵੇਚਿਆ ਗਿਆ ਹੋਵੇਗਾ ਇਹ ਸਵਾਲ ਤਾਂ ਫਿਰ ਜਵਾਬ ਮੰਗਦੇ ਨੇ ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਜੀ ਉਹ ਨਸ਼ੇ ਲੈਂਦੀ ਸੀ ਉਹ ਚਿੱਟਾ ਪੀਂਦੀ ਸੀ ਉਹਨੂੰ ਸ਼ਰਮ ਆਉਣੀ ਚਾਹੀਦੀ ਆ ਐਵੇਂ ਐਵੇਂ ਸ਼ਬਦ ਬੋਲੇ ਜਾਂਦੇ ਨੇ ਕੋਣ ਸਵਾਲ ਖੜਾ ਇਹ ਹੁੰਦਾ ਕਿ ਜਿਹੜੀਆਂ ਪੰਜਾਬ ਦੀ ਤਰਕੀ ਤੇ ਜੰਮੇ ਧੀਆ ਪੁੱਤ ਨੇ ਉਹਨਾਂ ਨੂੰ ਚਿੱਟੇ ਵੱਲ ਕਿੰਨੇ ਤੋੜਿਆ ਉਹ ਚਿੱਟਾ ਪੰਜਾਬ ਚ ਕਿਵੇਂ ਆਇਆ ਸਾਡੇ ਲੋਕ ਸਾਡੇ ਬੱਚੇ ਇਹਦੇ ਚ ਕਿਉਂ ਸ਼ਿਕਾਰ ਹੁੰਦੇ ਜਾ ਰਹੇ ਨੇ ਆਖਰਕਾਰ ਇਹਦੀ ਵਜ੍ਹਾ ਕੀ ਆ ਸਾਨੂੰ ਇਹਦੇ ਨਤੀਜੇ ਤੇ ਇਹਦੇ ਸਵਾਲਾਂ ਨੂੰ ਲੱਭਣ ਦੀ ਕੋਸ਼ਿਸ਼ ਤੇ ਕਰਨੀ ਚਾਹੀਦੀ ਤੇ ਤੁਹਾਡੇ ਵਰਗੇ ਸੱਜਣ ਦੱਸਦੇ ਨੇ ਕਿ ਬਹੁਤ ਸਾਰੇ ਲੋਕ ਚਾਈ ਚਾਈ ਤੂੰ ਮੇਰਾ ਯਾਰ ਤੂੰ ਮੇਰਾ ਮਿੱਤਰ ਫੜ ਲਾ ਥੋੜਾ ਜਿਹਾ ਤੂੰ ਸਾਡੀ ਯਾਰੀ ਦਾ ਮਾਨ ਰੱਖ ਤੂੰ ਸਾਡਾ ਮਿੱਤਰ ਨਹੀਂ ਹੈ ਤੂੰ ਆਪਣੀ ਮਾਂ ਤੋਂ ਡਰਦਾ ਤੂੰ ਆਪਣੇ ਪਿਓ ਤੋਂ ਡਰਨਾ ਤੇ ਵਿੱਚ ਤੇ ਬੰਦਿਆਂ ਵਾਲੀ ਗੱਲ ਨਹੀਂ ਤੇਰੇ ਚ ਤੇ ਫਲਾਨੀ ਗੱਲ ਐ ਇਹੋ ਜਿਹੇ ਡਾਇਲੋਗ ਬੋਲ ਬੋਲ ਕੇ ਨਵੇਂ ਆ ਮੁੰਡਿਆਂ ਨੂੰ ਉਹ ਲੋਕ ਇਹੋ ਜੀਆਂ ਬੁਰੀਆਂ ਆਤਾਂ ਤੇ ਲਾਉਂਦੇ ਨੇ ਕਈ ਲੋਕ ਕੋਈ ਮੋਬਾਈਲ ਮਹਿੰਗਾ ਖਰੀਦਣ ਦੇ ਚੱਕਰ ਵਿੱਚ ਮੋਟਰਸਾਈਕਲ ਲੈਣ ਦੇ ਚੱਕਰ ਚ ਜਾਂ ਕਿਸੇ ਹੋਰ ਲੋੜਾਂ ਦੀ ਪੂਰਤੀ ਲਈ ਇਹਨਾਂ ਲੋਕਾਂ ਦੇ ਸੰਪਰਕ ਚ ਆ ਜਾਂਦੇ ਨੇ ਫਿਰ ਇਹ ਲੋਕ ਇਹਨਾਂ ਨੂੰ ਇਹੋ ਜਿਹਾ ਰਗੜਦੇ ਨੇ ਇਹੋ ਜਿਹਾ ਰਗੜਦੇ ਨੇ ਕਿ ਉਹ ਘਰ ਬਾਹਰ ਵੀ ਉਹਨਾਂ ਦੇ ਵੇਚ ਜਾਂਦੇ ਨੇ ਹੁਣ ਜਿਵੇਂ ਉਹ ਦੱਸ ਰਹੀ ਸੀ ਕਿ ਮੇਰਾ ਪਤੀ ਵੀ ਚਿੱਟਾ ਲਾਉਂਦਾ ਤੇ ਮੈਂ ਵੀ ਚਿੱਟਾ ਲਾਉਣੀ ਆ ਤੇ ਮੈਂ ਇੱਕ ਪੰਜਾਬ ਪੱਦਰ ਦੀ ਖਡਾਰਨ ਰਹੀ ਆ ਸ਼ਾਇਦ ਪਹਿਲਵਾਨੀ ਦੀ ਕੁਸ਼ਤੀ ਦੀ ਖਡਾਰਨ ਰਹੀ ਆ ਜਿਹੜਾ ਬੱਚਾ ਇੰਨੀ ਤਰੱਕੀ ਕਰ ਗਿਆ ਹੋਵੇ ਤੇ ਜੇ ਉਹ ਇਸ ਬੁਰੀ ਅੱਗ ਚ ਡਿੱਗ ਰਿਹਾ ਤੇ ਸਾਨੂੰ ਸਮਝ ਲੈਣਾ ਚਾਹੀਦਾ ਕਿ ਇਹ ਅੱਗ ਕਿਸੇ ਦੇ ਘਰ ਨਹੀਂ ਸਾਡੇ ਸੋਹਣੇ ਦੇਸ਼ ਪੰਜਾਬ ਦੇ ਕਿਸੇ ਵੀ ਘਰ ਨੂੰ ਲੱਗ ਸਕਦੀ ਆ ਸਾਨੂੰ ਇਹਤੇ ਰੋਕਣਾ ਚਾਹੀਦਾ ਸਾਨੂੰ ਇਹਦੇ ਖਿਲਾਫ ਬੋਲਣਾ ਚਾਹੀਦਾ ਜੇ ਅਸੀਂ ਨਾ ਬੋਲਾਂਗੇ ਤਾਂ ਫਿਰ ਇਹ ਅੱਗ ਪਤਾ ਨਹੀਂ ਕਿਹਦੇ ਕਿਹਦੇ ਘਰ ਨੂੰ ਆਪਣੀ ਲਪੇਟ 'ਚ ਲੈ ਲਵੇ ਘਰ ਨੂੰ ਸਾੜ ਕੇ ਰੱਖ ਦੇਵੇ ਕਿੰਨੀ ਦੁੱਖਦਾਇਕ ਗੱਲ ਕਿੰਨੀ ਸ਼ਰਮ ਵਾਲੀ ਗੱਲ ਕਿ ਉਸ ਛੋਟੀ ਉਮਰ ਦੀ ਕੁੜੀ ਮੁੰਡੇ ਨੇ ਲਗਭਗ ਕਿੰਨੀ ਉਮਰ ਦੀ ਲਗ 24 25 26 ਸਾਲਾਂ ਦੇ ਹੋਣਗੇ ਮੇਰੇ ਖਿਆਲ 'ਚ ਵੱਧ ਤੋਂ ਵੱਧ ਯਾਨੀ ਕਿ 2000 ਦੀ ਤੁਸੀਂ ਮੰਨ ਲਓ ਕਿ 2000 ਦੇ ਕਰੀਬ ਉਹਨਾਂ ਦਾ ਜਨਮ ਹੋਇਆ ਹੋਊਗਾ ਤੇ ਜੇ ਉਹਨਾਂ ਦੇ ਬੱਚੇ ਦਾ 2023 ਚ ਜਨਮ ਹੋਇਆ ਹੋਊਗਾ ਤੇ ਤੁਸੀਂ ਅੰਦਾਜ਼ਾ ਲਾ ਲਓ ਕਿ 20-25 ਸਾਲਾਂ ਚ ਕੀ ਨੌਬਤ ਆਗੀ ਅਸੀਂ ਲੋਕ ਬੱਚੇ ਵੇਚਣ ਲੱਗ ਪੋਗੇ ਸਾਨੂੰ ਇਹਦੇ ਪ੍ਰਤੀ ਸੋਚਣਾ ਪਵੇਗਾ ਸਾਨੂੰ ਇਹਦੇ ਪ੍ਰਤੀ ਜਾਗਰੂਕ ਹੋਣਾ ਪਵੇਗਾ ਨਹੀਂ ਤਾਂ ਬਹੁਤ ਘਾਤਕ ਨਤੀਜੇ ਹੋਣਗੇ ਉਹ ਕਰਮਾਂ ਵਾਲੇ ਧੀਆਂ ਪੁੱਤ ਨੇ ਜਿਹੜੇ ਬੁਰੀਆਂ ਆਦਤਾਂ ਤੋਂ ਬਚੇ ਨੇ ਜਿਹੜਾ ਬੱਚਾ ਬਚ ਗਿਆ ਸਮਝ ਲਓ ਕਿ ਉਹਦੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਆਉਣਗੀਆਂ ਹੁਣ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਚ ਚਲਾਉਂਦੇ ਨੇ ਉਹਨਾਂ ਦਾ ਮੂੰਹ ਵੇਖੋ ਜਿਨ੍ਹਾਂ ਨੇ ਆਪਣਾ ਬੱਚਾ ਵੇਚਿਆ ਵੇਚਿਆ ਉਹਨਾਂ ਦੀ ਗੱਲ ਕਰਨ ਦਾ ਸਲੀਕਾ ਵੇਖੋ ਉਹਨਾਂ ਦੇ ਘਰ ਦੇ ਹਾਲਾਤ ਵੇਖੋ ਉਹਨਾਂ ਮਾਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਬੱਚੇ ਨਹੀਂ ਤੇ ਬਚੋ ਇਹ ਬੁਰੀਆਂ ਆਤਾਂ ਤੋਂ ਬਚਨ ਤੇ ਵਿੱਚ ਹੀ ਪੜਾਇਆ ਨਹੀਂ ਤਾਂ ਇਹ ਨੌਬਤਾਂ ਬਹੁਤ ਸਾਰੇ ਲੋਕਾਂ ਨੂੰ ਆਉਣਗੀਆਂ ਜੇ ਜਿਹੜੇ ਕੋਈ ਮਾੜਾ ਮੋਟਾ ਕਰੇ ਨੇ ਕਿਰਪਾ ਕਰਕੇ ਉਹ ਨਸ਼ਾ ਛੱਡ ਦੇਣ ਜੇ ਉਹ ਆਪਣੇ ਬੱਚੇ ਵੇਚ ਸਕਦੇ ਆ ਤੇ ਕੱਲ ਨੂੰ ਪਤਾ ਨਹੀਂ ਘਰ ਦਾ ਕੀ ਕੀ ਵਿਕ ਜਾਣਾ ਆ ਆ ਉਹ ਆਪਣੇ ਪੰਜਾਬ ਨੂੰ ਆਪਣੇ ਸੋਹਣੇ ਦੇਸ਼ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਵੱਡੀ ਉਮਰ ਦੇ ਲੋਕਾਂ ਨੂੰ ਆਪਾਂ ਬਚਾਈਏ ਜਿਹੜੇ ਲੋਕ ਵਪਾਰ ਕਰਦੇ ਉਹਨਾਂ ਨੂੰ ਸ਼ਰਮ ਚਾਹੀਦੀ ਆ ਕਿ ਲੱਖ ਲਾਂਹਤ ਉਹਨਾਂ ਲੋਕਾਂ ਤੇ ਜਿਹੜੇ ਲੋਕ ਨਸ਼ੇ ਵੇਚਦੇ ਨੇ ਜਾਂ ਨਸ਼ੇ ਬਣਾਉਂਦੇ ਨੇ ਜਾਂ ਕੁਝ ਵੀ ਜਹਾ ਕੰਮ ਕਰਦੇ ਉਹਨਾਂ ਨੂੰ ਸ਼ਰਮ ਚਾਹੀਦੀ ਆ ਕਿ ਜੇ ਤੁਸੀਂ ਕਿਸੇ ਦੇ ਘਰ ਨੂੰ ਅੱਗ ਲਾਓਗੇ ਨਾ ਤੇ ਬਚਨਾ ਤੁਹਾਡਾ ਵੀ ਕਰਨੀ ਆ ਇਸ ਕਰਕੇ ਨਸ਼ੇ ਨਾ ਵੇਚੋ ਗੁਰੀਆਂ ਤਾਂ ਨਾ ਕਰੋ ਇਹਨੂੰ ਪੰਜਾਬ ਨੂੰ ਬਚਾਈਏ ਇਥੋਂ ਦੇ ਧੀਆ ਪੁੱਤਾਂ ਨੂੰ ਬਚਾਈਏ ਇਹ ਸਾਡਾ ਫਰਜ਼ ਬਣਦਾ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਜੁਹੁੰਦੇ ਵਸਤੇ ਰਬ ਸੋਣਾ ਤੁਹਾਡੀ ਲੰਬੀ ਲੰਬੀ ਉਮਰ ਕਰਮਾ